ਅਲੱਗ-ਅਲੱਗ ਥਾਵਾਂ ਤੋਂ।
ਅਗਲਾ ਸਮਾਂ ਜਿਹੜਾ ਨਿਯੁਕਤ ਆ, ਉਹ ਸਾਡੇ ਬਲੈਕ ਮਸੀਹ ਬੰਟੀ ਜੀ ਅਜਨਾਲੇ, ਕੋਆਰਡੀਨੇਟਰ ਸਾਹਿਬ, ਉਹਨਾਂ ਨੂੰ ਸਮਾਂ ਦਿੱਤਾ ਜਾਏਗਾ। ਪਰ ਹੁਣ ਸਮਾਂ USA ਤੋਂ ਆਏ ਸਾਡੇ ਬ੍ਰਦਰ ਜੀ ਦਾ। ਜ਼ੋਰ ਸੇ ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰਦੇ ਹਾਂ ਔਰ 2 ਮਿੰਟ ਦਾ ਸਮਾਂ ਇਹਨਾਂ ਨੂੰ ਵੀ ਦਿੰਦੇ ਹਾਂ।
ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਬੜਾ ਧੰਨਵਾਦ ਕਰਦੇ ਹਾਂ, ਪਰਮੇਸ਼ਰ ਨੇ ਇਸ ਜਗ੍ਹਾ ਤੇ ਆਉਣ ਦਾ ਮੌਕਾ ਦਿੱਤਾ ਤੇ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਬਾਹਰ ਬੈਠਿਆਂ ਨੂੰ ਪ੍ਰਧਾਨ ਜੀ ਵੱਲ ਕਿ ਜਿਵੇਂ ਅੱਗੇ ਹੋ ਕੇ ਕ੍ਰਿਸਚੀਅਨਿਟੀ ਲਈ ਅੱਗੇ ਖੜ੍ਹਦੇ ਆ, ਅੱਗੇ ਲੋਕਾਂ ਦੀ ਸੇਵਾ ਕਰਦੇ ਆ, ਬੜਾ ਦਿਲ ਖੁਸ਼ ਹੁੰਦਾ ਵਾ। ਸਾਡਾ ਵੀ ਉੱਥੇ ਬੈਠਿਆਂ ਦਾ ਦਿਲ ਕਰਦਾ ਕਿ ਅੱਗੇ ਆਣ ਕੇ ਅਸੀਂ ਵਧੀਏ। ਇਹਨਾਂ ਨੂੰ ਦੇਖ ਕੇ ਹੋਰ ਵੀ ਜਿੱਦਾਂ ਜੋਸ਼ ਮਿਲਦਾ ਵਾ ਕਿ ਜਿਵੇਂ ਯੂਥ ਅੱਗੇ ਉੱਥੇ ਵੀ ਬਹੁਤ ਕੁਝ ਕਰਨਾ ਚਾਹੁੰਦਾ, ਪਰ ਇੱਥੇ ਸਿਰਫ ਆ ਨਹੀਂ ਸਕਦੇ, ਅਸੀਂ ਪੈਸਿਆਂ ਦੇ ਰਾਹੀਂ ਜਾਂ ਕਿਸੇ ਹੋਰ ਫਾਈਨੈਂਸ਼ੀਅਲ ਤਰੀਕੇ ਨਾਲ ਮਦਦ ਕਰ ਸਕਦੇ। ਤੇ ਬੜਾ ਪਰਮੇਸ਼ਰ ਦਾ ਧੰਨਵਾਦ ਹੈ ਤੇ ਬੜੀ ਖੁਸ਼ੀ ਮਿਲਦੀ ਹੈ ਕਿ ਜਦੋਂ ਅਸੀਂ ਆਪਣੀ ਕ੍ਰਿਸਚੀਅਨਿਟੀ ਨੂੰ ਅੱਗੇ ਵਧਦਾ ਦੇਖਦੇ ਹਾਂ, ਲੋਕਾਂ ਦੇ ਜਦੋਂ ਪਿੱਛੇ ਫਲੱਡ ਡੋਨੇਸ਼ਨ ਦੇ ਵਿੱਚ ਜਿਵੇਂ ਇਹਨਾਂ ਨੇ ਆਪਣੀ ਸੇਵਾ ਕੀਤੀ ਹੈ, ਜਿਵੇਂ ਜਿੱਥੇ ਰਾਸ਼ਨ ਜਾਂ ਕੋਈ ਚੀਜ਼ ਨਹੀਂ ਪਹੁੰਚ ਸਕਦੀ, ਉੱਥੇ ਅੱਗੇ ਹੋ ਕੇ ਪਹੁੰਚਾਇਆ, ਪਰਮੇਸ਼ਰ ਦਾ ਨਾਮ ਉੱਚਾ ਕੀਤਾ। ਬੜਾ ਧੰਨਵਾਦ ਤੇ ਬਹੁਤ ਹੀ ਪਰਮੇਸ਼ਰ ਦਾ ਧੰਨਵਾਦ। ਪਾਸਟਰ ਜੀ ਉੱਥੇ ਗਏ ਆ ਤੇ ਮੈਂ ਇੱਥੇ ਆਇਆ ਸੀਗਾ, ਮੈਨੂੰ ਬ੍ਰਦਰ ਜੀ ਦੇ ਨਾਲ ਮਿਲਣਾ ਸੀਗਾ ਤੇ ਬ੍ਰਦਰ ਜੀ ਨੇ ਮੌਕਾ ਦਿੱਤਾ ਇੱਥੇ ਬੋਲਣ ਦਾ। ਬ੍ਰਦਰ ਜੀ ਦਾ ਬਹੁਤ ਜ਼ਿਆਦਾ ਧੰਨਵਾਦ।